ਲਓ ਜੀ, ਅਸੀਂ ਅੱਜ ਆਏ ਹਾਂ ਰਾਜਸਥਾਨ ਦੇ ਵਿੱਚ ਦੇ ਸਾਲਾਸਰ ਚੱਲੇ ਹਾਂ ਤਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪੀਲਾਂ। ਸਾਡੇ ਨਾਲ ਵਿਜੇ ਭੱਟ ਜੀ ਨੇ। ਲਓ ਜੀ, ਅਸੀਂ ਅੱਜ ਆਏ ਹਾਂ ਰਾਜਸਥਾਨ ਦੇ ਵਿੱਚ ਦੇ ਸਾਲਾਸਰ ਚੱਲੇ ਹਾਂ ਤਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪੀਲਾਂ। ਸਾਡੇ ਨਾਲ ਵਿਜੇ ਭੱਟ ਜੀ ਨੇ। ਹਾਂਜੀ ਭੱਟ ਸਾਹਿਬ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੀ ਕਹਿਣਾ ਚਾਹੁੰਦੇ ਹੋ? ਰਾਜਸਥਾਨ ਚੱਲੇ ਹੋ ਅੱਜ ਤੇ ਫਿਰ ਕਿੰਨਾ ਕੁ ਇੰਜੋਏ ਕਰ ਰਹੇ ਹੋ?
ਇੰਜੋਏ ਤਾਂ ਕੋਈ ਬਾਹਲਾ ਨਹੀਂ ਕਰਵਾ ਰਹੇ ਤੁਸੀਂ, ਗੱਡੀ 'ਚ ਹੀ ਸਾਨੂੰ ਤੂਕੜੀ ਤੂਕੜੀ ਕਰੀ ਜਾਂਦੇ ਹੋ। ਵੈਸੇ ਆ ਹੁਣ ਆ ਕੇ ਥੋੜਾ ਆਨੰਦ ਮਾਣ ਰਹੇ ਹਾਂ ਅਸੀਂ ਆ ਕੇ, ਜੋ ਪੀਲਾਂ ਦੇ ਦਰਖਤ ਦਿਖਾਏ ਆ।
ਪੀਲਾਂ ਇਹ ਜੇ ਆਪਾਂ ਗੱਲ ਕਰੀਏ ਮਾਸਟਰ ਜੀ, ਇਹ ਆਪਣਾ ਪੀਲਾਂ ਜਿਹੜੀ ਹੈਗੀਆਂ ਇਹ ਆਪਣਾ ਕਿਸ ਚੀਜ਼ ਨੂੰ ਲੱਗਦੀਆਂ?
ਵਣ ਨੂੰ ਲੱਗਦੀਆਂ ਜੀ।
ਬੜਾਂ ਨੂੰ ਪੀਣ ਲੱਗਦੀਆਂ?
ਹਾਂਜੀ ਹਾਂਜੀ।
ਤੇ ਜਿਹੜੇ ਤੁਸੀਂ ਇਹ ਡੇਲੇ ਭਾਲ ਰਹੇ ਸੀ ਤੇ ਡੇਲੇ ਉਹ ਇੱਥੇ ਹੈਗੇ ਕਿਤੇ ਅਪ ਕਰੀਬ ਦੇ ਕਿਤੇ ਕਿਤੇ?
ਹਾਂਜੀ। ਉਹ ਕਰੀਬ ਦੇ ਹਜੇ ਦਰਖਤ ਜਿਹੜੇ ਹੈਗੇ ਆ, ਇਹ ਬੇਲਾਂ ਦੇ ਵਿੱਚ ਦੱਬੇ ਪਏ ਆ, ਉਹ ਹੈਗੇ ਆ। ਫੁੱਲ ਕਰੀਬ ਦਾ ਜਿਹੜਾ ਹੈਗਾ ਆ ਗਿਆ। ਆਜੋ ਆਪਾਂ ਦੇਖ ਲੈਂਦੇ ਆ ਇਹਨੂੰ, ਫੁੱਲ ਜਿਹੜਾ ਹੈਗਾ ਪੈ ਰਿਹਾ ਹੈਗਾ। ਇਹ ਲਗਭਗ ਕੁਝ ਮਹੀਨਿਆਂ ਬਾਅਦ ਪੂਰੇ ਵਧੀਆ ਡੇਲੇ ਜਿਹੜੇ ਹੈਗੇ ਆ ਬਣ ਕੇ ਤਿਆਰ ਹੋ ਜਾਣਗੇ।
ਇਹ ਡੇਲੇ ਲੱਗਣੇ, ਡੇਲੇ ਫਿਰ ਕਿਸ ਕੰਮ ਆਉਂਦੇ ਜੇ ਗੱਲ ਕਰੀਏ ਤਾਂ?
ਇਹ ਇੱਕ ਆਯੁਰਵੈਦਿਕ ਤਰ੍ਹਾਂ ਦੀ ਦਵਾਈ ਆ ਜੀ, ਜਿਹਦੇ ਵਿੱਚ ਇਹਦਾ ਅਚਾਰ ਵੀ ਪੈਂਦਾ ਤੇ ਹੋਰ ਸਾਡੀ ਸਿਹਤ ਦੇ ਵਾਸਤੇ ਜਿਹੜਾ ਹੈਗਾ ਬਹੁਤ ਵਧੀਆ ਹੈ। ਜਦੋਂ ਅੱਜ ਕੱਲ੍ਹ ਜਿਹੜਾ ਹੈਗਾ ਉਹ ਦੂਜੇ ਫਾਸਟ ਫੂਡ ਦਾ ਦੌਰ ਆ ਤੇ ਬਿਮਾਰੀਆਂ ਲਗਾਤਾਰ ਸਾਨੂੰ ਆ ਰਹੀਆਂ, ਜਦੋਂ ਅਸੀਂ ਆਹ ਡੇਲੇ ਜਾਂ ਪੀਲਾਂ ਵਗੈਰਾ ਖਾਂਦੇ ਸੀ ਤਾਂ ਕੋਈ ਬਿਮਾਰੀ ਨਹੀਂ ਆਉਂਦੀ ਸੀ। ਇਹ ਇੱਕ ਤਰ੍ਹਾਂ ਦੀ ਆਯੁਰਵੈਦਿਕ ਦਵਾਈਆਂ ਨੇ ਜੀ ਇਹ।
ਭੱਟ ਸਾਹਿਬ, ਜੇ ਆਪਾਂ ਗੱਲ ਕਰੀਏ ਪੀਲਾਂ ਦੀ, ਪਹਿਲਾਂ ਫਿਰ ਇਸ ਤੋਂ ਪਹਿਲਾਂ ਤੁਸੀਂ ਵੀ ਖਾਂਦੇ ਰਹੇ ਹੋ ਕਦੇ?
ਬਹੁਤ ਖਾਧੀਆਂ ਪੀਲਾਂ, ਉਹ ਸਮਾਂ ਹੀ ਵੱਖਰਾ ਸੀ। ਜਿਹੜਾ ਹੁਣ ਸਮਾਂ ਤੇ ਉਹ ਸਮੇਂ ਦਾ ਬਹੁਤ ਅੰਤਰ ਹੈ। ਉਦੋਂ ਪੀਲਾਂ ਵੀ ਹੁੰਦੀਆਂ, ਫਿਰ ਲੰਬੇ ਲੰਬੇ ਆਪਣਾ ਕੀ ਨਾਮ ਹੈ ਉਹ ਸ਼ਤੂ ਸ਼ਤੂਤ ਹੁੰਦੇ, ਹੋਰ ਕਈ ਕਿਸਮ ਦੀਆਂ ਜਿਹੜੀਆਂ ਫਲ ਹੁੰਦੇ ਸੀਗੇ, ਜਿਹੜੇ ਕਦੇ ਅੱਜ ਬਿਲਕੁਲ ਹੀ ਸਾਡੇ ਖਤਮ ਹੀ ਹੋ ਚੁੱਕੇ ਨੇ।
ਪੰਜਾਬ ਦੇ ਵਿੱਚ ਤਾਂ ਜੇ ਆਖੀਏ ਤਾਂ ਸਾਰਾ ਕੁਝ ਹੀ ਖਤਮ ਹੋ ਗਿਆ। ਜੇ ਆਪਾਂ ਗੱਲ ਕਰੀਏ ਤਾਂ ਇਹ ਹੁਣ ਸਾਰਾ ਕੁਝ ਜਿਹੜਾ ਰਾਜਸਥਾਨ ਦੇ ਵੀ ਕਿਤੇ ਨਾ ਕਿਤੇ ਮਿਲ ਰਿਹਾ। ਹੁਣ ਹੁਣ ਵੀ ਆਪਾਂ ਰਾਜਸਥਾਨ ਦੇ ਵਿੱਚ ਆਏ ਹਾਂ, ਇੱਥੇ ਜਿਹੜੀਆਂ ਇਹ ਆਪਣਾ ਜੇ ਆਪਾਂ ਦੇਖੀਏ ਤਾਂ ਪੀਲਾਂ ਨੇ ਜਿਹੜੀਆਂ ਇਹ ਵਣ ਦੇ ਦਰਖਤ ਨੂੰ ਲੱਗੀਆਂ ਹੋਈਆਂ ਨੇ ਤੇ ਜਿਹੜੇ ਇੱਥੇ ਆਪਣਾ ਡੇਲੇ ਨੇ ਉਹ ਆਪਾਂ ਕਰੀਰਾਂ ਨੂੰ ਇੱਥੇ ਲੱਗੇ ਹੋਏ ਨੇ, ਥੋੜ੍ਹੇ ਮੋਟੇ ਹਜੇ ਆ ਰਹੇ ਨੇ, ਲੱਗ ਰਹੇ ਨੇ। ਤੇ ਕੀ ਲੱਗਦਾ ਵੀ ਜੇ ਅੱਜ ਜੇ ਆਪਾਂ ਗੱਲ ਕਰੀਏ ਤਾਂ ਜਿਹੜੀ ਅੱਜ ਕੱਲ੍ਹ ਦੀ ਸਾਡੀ ਨੌਜਵਾਨ ਪੀੜ੍ਹੀ ਉਹ ਆਪਾਂ ਇਸ ਤੋਂ ਬਿਲਕੁਲ ਹੀ ਆਪਣਾ ਵੀ ਉਹ ਹੋ ਚੁੱਕੀ ਹੈ ਮੁਨਸਬ?
ਨਹੀਂ ਮੀਤ ਜੀ, ਗੱਲ ਇਹ ਹੈ ਕਿ ਉਹ ਆਪਣਾ ਸਮਾਂ ਜਿਹੜਾ ਸੀਗਾ, ਆਪਾਂ ਪਹਿਲਾ ਸਮਾਂ ਵੀ ਦੇਖਿਆ, ਹੁਣ ਵੀ ਦੇਖ ਰਹੇ ਹਾਂ ਤੇ ਆਉਣ ਵਾਲਾ ਸਮਾਂ ਵੀ ਦੇਖਾਂਗੇ, ਹਨਾ। ਪਰ ਜਿਹੜੇ ਸਾਡੇ ਜਿਹੜੀ ਅਗਲੀ ਸਾਡੀ ਜਨਰੇਸ਼ਨ ਹੈ, ਉਹ ਓਨਾ ਇਹਦਾ ਆਨੰਦ ਨਹੀਂ ਮਾਣ ਚੁੱਕੀ ਸਕੀ ਜਿੰਨਾ ਆਪਾਂ ਨੇ ਆਨੰਦ ਮਾਣਿਆ ਇਹਦਾ।
ਬਿਲਕੁਲ ਜੀ, ਅਸੀਂ ਤੁਹਾਨੂੰ ਅੱਜ ਇਹ ਨਵੀਂ ਚੀਜ਼ ਸ਼ਾਇਦ ਤੁਸੀਂ ਨਾ ਦੇਖੀ ਹੋਵੇ ਕਦੇ, ਪੀਲਾਂ ਜਿਹੜੀਆਂ ਜਿਹੜੀਆਂ ਬਹੁਤ ਸਾਰੇ ਵੀਰਾਂ ਨੂੰ ਤਾਂ ਸ਼ਾਇਦ ਇਹ ਵੀ ਨਹੀਂ ਪਤਾ ਹੋਣਾ ਪੀਲਾਂ ਲੱਗਦੀਆਂ ਆਪਣਾ ਕਾਸ ਨੂੰ ਹੈ।
ਫਾਲਸੇ।
ਤੇ ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਦੇ ਕੀ ਕੀ ਫਾਇਦੇ ਸੀ, ਕਿਉਂਕਿ ਜੇ ਆਪਾਂ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਪਹਿਲਾਂ ਜਿਹੜੇ ਸਾਡੇ ਫਲ ਫਰੂਟ ਹੀ ਇਹੀ ਹੁੰਦੇ ਸੀ। ਫਲ ਫਰੂਟ ਜੇ ਆਪਾਂ ਆਖੀਏ ਤਾਂ ਇਸ ਤਰ੍ਹਾਂ ਦੇ ਜਿਹੜੇ ਫਲ ਸੀ ਜਿਹੜੇ ਲੋਕ ਆਪਣਾ ਖਾਂਦੇ ਸੀ, ਇਹ ਆਮ ਖੇਤਾਂ ਦੇ ਵਿੱਚ ਮਿਲ ਜਾਂਦੇ ਸੀਗੇ।
ਪੀਲਾਂ, ਫਾਲਸੇ,
ਤੇ ਜੇ ਆਪਾਂ ਗੱਲ ਕਰੀਏ ਤਾਂ ਹੁਣ ਇਹ ਸਿਰਫ ਜੇ ਆਪਾਂ ਗੱਲ ਕਰੀਏ ਰਾਜਸਥਾਨ 'ਚ ਕਿਤੇ ਨਾ ਕਿਤੇ ਮਿਲਦੇ ਆ।
ਵਿਰਾਸਤੀ ਦਰਖਤ ਆ ਜੀ ਸਾਡੇ ਬਠਿੰਡੇ ਇਲਾਕੇ ਦੇ।
ਅਸੀਂ ਰਾਜਸਥਾਨ ਦੀਆਂ ਇਸ ਨੂੰ ਸਾਰੀਆਂ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਜਿੱਥੇ ਜੰਡ ਅੱਜ ਵੀ ਨੇ, ਅੱਜ ਇੱਥੇ ਕਰੀਰ ਵੀ ਨੇ ਤੇ ਕਰੀਰਾਂ ਦੇ ਉੱਤੇ ਜਿਹੜੇ ਡੇਲੇ ਲੱਗਦੇ ਸੀਗੇ, ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕਰੀਰ ਦਾ ਜਿਹੜਾ ਦਰਖਤ ਹੈ, ਇਹ ਕਿਤੇ ਨਾ ਕਿਤੇ ਹੁਣ ਜਾ ਕੇ ਇਹ ਵਧੂ ਫੁੱਲੂਗਾ ਤੇ ਇਸ ਨੂੰ ਜਿਹੜੀ ਫਲਾਵਰਿੰਗ ਹੈ ਜਿਹੜੀ ਉਹ ਆਉਣੀ ਸ਼ੁਰੂ ਹੋ ਗਈ ਹੈ। ਇਹ ਕਰੀਰ ਦਾ ਦਰਖਤ ਹੈਗਾ। ਤੇ ਜਿਹੜੇ ਇੱਥੇ ਹੁਣ ਵੀ ਜਿਹੜੇ ਆਪਾਂ ਰਾਜਸਥਾਨ ਦੇ ਵਿੱਚ ਜਿਹੜਾ ਆਪਾਂ ਗੱਲ ਕਰੀਏ ਜੱਟ ਹੇਠ ਜੰਡੋਰੇ ਦੇ, ਇਹ ਜੰਡ ਆ ਜਿਹੜੇ, ਇਹ ਜੰਡ ਹੁਣ ਵੀ ਨੇ। ਤੇ ਭੱਟ ਸਾਹਿਬ ਨੇ ਜਿਹੜੇ ਫੋਟੋਗ੍ਰਾਫੀ ਕਰਦੇ ਹੋਏ ਦਿਖਾਈ ਦੇ ਰਹੇ ਨੇ। ਨਜ਼ਾਰਾ ਜਿਹੜਾ ਇਹਨਾਂ ਵੱਲੋਂ ਰਾਜਸਥਾਨ ਦੇ ਏਰੀਏ ਦਾ ਲਿਆ ਜਾ ਰਿਹਾ, ਲੁਤਫ ਜਿਹੜਾ ਇਹਨਾਂ ਵੱਲੋਂ ਉਠਾਇਆ ਜਾ ਰਿਹਾ। ਜੰਡ ਆ ਜਿਹੜਾ, ਜੰਡ ਦੇ ਉੱਤੇ ਵੀ ਜੇ ਮਾਸਟਰ ਜੀ ਗੱਲ ਕਰੀਏ, ਜੰਡ ਦੇ ਉੱਤੇ ਵੀ ਕੋਈ ਚੀਜ਼ਾਂ ਖਾਣ ਨੂੰ ਲੱਗਦੀਆਂ ਸੀ ਇਸ ਤਰ੍ਹਾਂ ਦੀਆਂ। ਕੀ ਸੀ ਇਹੋ ਚੀਜ਼ ਜਿਹੜੀ ਸੀਗੀ?
ਇਹ ਹੁਣ ਤਾਂ ਚੇਤਾ ਵਿਸਰ ਗਿਆ, ਜੇ ਤੁਸੀਂ ਜਾਣਕਾਰੀ ਦੇ ਦਿਓ ਤਾਂ ਚੰਗੀ ਗੱਲ ਆ।
ਜੰਡ ਦੇ ਉੱਤੇ ਵੀ ਇੱਕ ਚੀਜ਼ ਲੱਗਦੀ ਸੀ ਖਾਣ ਨੂੰ, ਫਲੀਆਂ ਲੱਗਦੀਆਂ ਹੁੰਦੀਆਂ ਸੀਗੀਆਂ ਕੋਈ, ਸ਼ਾਇਦ ਮੇਰੇ ਵੀ ਕੁਝ ਧਿਆਨ 'ਚ ਨਹੀਂ ਹੈਗਾ, ਤੇ ਉਹ ਵੀ ਬਹੁਤ ਖਾਂਦੇ ਹੁੰਦੇ ਸੀ ਪੁਰਾਣੇ ਸਮੇਂ ਦੇ ਵਿੱਚ। ਤੇ ਇਹ ਜੰਡ ਹੈ, ਇਹ ਜੰਡ ਉਹ ਹੈ ਜਿਹੜਾ ਮਿਰਜ਼ਾ ਜਿਹੜਾ ਸੀਗਾ ਉਹ ਇਸੇ ਜੰਡ ਦੇ ਨਾਲ ਹੀ, ਖੈਰ ਇਹ ਖੈਰ ਉਹ ਤਾਂ ਨਹੀਂ ਹੈਗਾ, ਪਰ ਪਰ ਸੀ ਉਹ ਜੰਡੀ
ਇਤਿਹਾਸ ਜੁੜਿਆ ਹੋਇਆ,
ਉਹਦੀ ਜ਼ਿੰਦਗੀ ਨਾਲ ਜੁੜਿਆ ਹੋਇਆ।
ਸੀ, ਉਹ ਜੰਡੀ ਉਹਦੀ, ਇਹ ਮਤਲਬ ਕਿ ਉਹਦੀ ਜ਼ਿੰਦਗੀ ਦੇ ਨਾਲ ਇਹ ਇਤਿਹਾਸ ਜਿਹੜਾ ਇਹ ਆਪ ਜੁੜਿਆ ਹੋਇਆ ਜੰਡ।
ਇਤਿਹਾਸ।
ਅੱਜ ਕੱਲ੍ਹ ਤਾਂ ਸਾਡੇ ਪੰਜਾਬ ਦੇ ਵਿੱਚੋਂ ਤਾਂ ਬਿਲਕੁਲ ਹੀ ਆਪ ਖਤਮ ਹੋ ਚੁੱਕਿਆ ਹੈ, ਤੇ ਇਹ ਰਾਜਸਥਾਨ 'ਚ ਕਿਤੇ ਨਾ ਕਿਤੇ ਜ਼ਰੂਰ ਇਹ ਆਪਾਂ ਦਿਖਾਈ ਦਿੰਦੇ ਆ।
ਨਸੂੜੇ ਵੀ ਖਤਮ ਹੋ ਚੁੱਕੇ ਨੇ, ਨਸੂੜੇ ਵੀ ਖਤਮ ਹੋ ਚੁੱਕੇ ਨੇ।
ਨਸੂੜੇ ਵੀ ਹੁੰਦੇ ਸੀ, ਨਸੂੜੇ ਇੱਧਰ ਕਿਤੇ ਨਾ ਕਿਤੇ ਅਗਰ ਜੇ ਕਿਤੇ ਨਸੂੜਾ ਹੋਇਆ ਤਾਂ ਤੁਹਾਨੂੰ ਅਸੀਂ ਉਹ ਵੀ ਦਿਖਾਵਾਂਗੇ, ਤੁਸੀਂ ਦੇਖੋਗੇ।
ਫਾਲਸੇ ਆਉਂਦੇ ਸੀ, ਫਾਲਸੇ ਵੀ ਖਤਮ ਹੋ ਚੁੱਕੇ ਨੇ। ਫਾਲਸੇ ਵੀ ਖਤਮ ਹੋ ਚੁੱਕੇ ਨੇ, ਨਸੂੜੇ ਵੀ ਖਤਮ ਹੋ ਚੁੱਕੇ ਨੇ।
ਭੱਟ ਸਾਹਿਬ ਜੀ ਗੱਲ ਕਰੀਏ ਨਸੂੜੇ ਦੀ, ਪੁਰਾਣੇ ਸਮੇਂ ਦੇ ਵਿੱਚ ਜੇ ਅਸੀਂ ਗੂੰਦ ਦੀ ਸਾਨੂੰ ਲੋੜ ਹੁੰਦੀ ਤੇ ਕਾਪੀ
ਹੂੰ ਹਾਂ, ਲੋੜ ਬਿਲਕੁਲ, ਉਦੋਂ ਅਸੀਂ ਨਸੂੜੀਆਂ ਤੋੜਦੇ ਸੀ। ਮੈਨੂੰ ਹੁਣ ਵੀ ਯਾਦ ਹੈ ਕਿ ਜਦੋਂ ਦੇਸਰਾ ਸਕੂਲ ਦੇ ਕੋਲੇ ਇੱਕ ਨਸੂੜਾ ਲੱਗਿਆ ਹੁੰਦਾ ਸੀ, ਦੇਸਰਾ ਸਕੂਲ ਦੇ ਥੋੜੇ ਸਾਹਮਣੀ ਸਾਈਡ ਤੇ, ਉੱਥੇ ਦੇਸਰਾ ਸਕੂਲ ਦੇ ਨਾਲ ਹੀ ਡਾਕ ਡਾਕਘਰ ਹੁੰਦਾ ਸੀ, ਡਾਕਖਾਨਾ। ਡਾਕਖਾਨੇ ਸਾਹਮਣੇ ਹੀ ਨਸੂੜਾ ਲੱਗਿਆ ਹੁੰਦਾ ਸੀ। ਨਸੂੜੇ ਤੋਂ ਸਕੂਲ ਟਾਈਮ ਦੇ ਵਿੱਚ ਉੱਪਰੋਂ ਨਸੂੜੀਆਂ ਤੋੜ ਕੇ ਖਾਇਆ ਕਰਦੇ ਸੀ। ਜੇ ਲੋੜ ਪੈਂਦੀ ਕਾਪੀ ਜੋੜਨ ਦੀ, ਪਤੰਗ ਜੋੜਨ ਦੀ, ਨਸੂੜੀ ਦਾ ਜਿਹੜਾ ਨਸੂੜੇ ਦਾ ਉਹ ਕੱਢ ਕੇ ਅਸੀਂ ਗੂੰਦ, ਤਾਂ ਉਹਦੇ ਨਾਲ ਅਸੀਂ ਜੋੜਦੇ ਹੁੰਦੇ, ਡਬਲ ਕੰਮ ਹੁੰਦਾ।
ਡਬਲ ਕੰਮ ਦਿੰਦਾ ਸੀ। ਜੇ ਆਪਾਂ ਗੱਲ ਕਰੀਏ ਤਾਂ ਵੀ ਡਬਲ ਕੰਮ ਦਿੰਦਾ ਨਸੂੜਾ।
ਨਾਲ ਨਾਲ ਖਾਂਦੇ ਸੀ ਨਸੂੜੀਆਂ, ਉਹਦੇ ਵੱਟੇ ਮਾਰ ਮਾਰ ਕੇ ਤੋੜਦੇ ਹੁੰਦੇ ਸੀਗੇ, ਕਿਉਂਕਿ ਉਦੋਂ ਇੰਨੀ ਆਬਾਦੀ ਨਹੀਂ ਸੀ, ਉਦੋਂ ਇੰਨੀ ਆਬਾਦੀ ਨਹੀਂ ਸੀ ਜੋ ਹੁਣ ਹੈ। ਉਹ ਨਸੂੜੇ ਦਰਖਤ ਸਾਰੇ ਆਪਣਾ ਇਹਦੇ ਵਿੱਚ ਸੜਕਾਂ ਦੇ ਵਿੱਚ ਆ ਚੁੱਕੇ ਨੇ ਤੇ ਉਹ ਖਤਮ ਹੋ ਲੋਪ ਹੋ ਚੁੱਕੇ ਨੇ।
ਬਿਲਕੁਲ ਜੀ, ਅਗਲੇ ਬਲੌਗ 'ਚ ਫਿਰ ਦਿਖਾਵਾਂਗੇ ਹੋਰ ਤੁਹਾਨੂੰ ਰਾਜਸਥਾਨ ਦੇ ਆਪਣਾ ਇਹ ਆਪਣਾ ਜਿਹੜੇ ਹੈਗੇ ਆ ਸਾਡੇ ਵੱਲੋਂ ਨਜ਼ਾਰੇ ਲਈ ਜਾ ਰਹੇ ਆ। ਤੇ ਰਾਜਸਥਾਨ 'ਚ ਅੱਜ ਅਸੀਂ ਸਾਲਾਸਰ ਚੱਲੇ ਹਾਂ। ਮਿੱਤਰ ਸਾਡੇ ਨੇ ਮਾਸਟਰ ਹਰਪਾਲ ਜੀ, ਜੋਗਿੰਦਰ ਜੀ, ਉਹ ਥੋੜ੍ਹਾ ਜਿਹਾ ਰੇਤੇ ਤੋਂ ਡਰਦੇ ਨੇ, ਉਹ ਸੜਕ 'ਤੇ ਖੜ੍ਹੇ ਨੇ, ਦੇਖ ਲਓ ਤਸਵੀਰਾਂ ਦੇ ਵਿੱਚ। ਇੱਥੇ ਉਹਨਾਂ ਦੇ ਪੈਰਾਂ ਨੂੰ ਸ਼ਾਇਦ ਰੇਤੇ ਤੋਂ ਉਹਨਾਂ ਨੂੰ ਥੋੜ੍ਹਾ ਜਿਹਾ ਡਰ ਲੱਗਦਾ ਹੈਗਾ। ਤੇ ਅਸੀਂ ਸਾਰੇ ਜਿਹੜੇ ਨੇ, ਜੋਗਿੰਦਰ ਜੀ ਮੈਨੇਜਰ ਨੇ ਤੇ ਸਾਡੇ ਨਾਲ ਆਪਣਾ ਵਿਜੇ ਭੱਟ ਜੀ ਨੇ ਤੇ ਮਾਸਟਰ ਬਲਜਿੰਦਰ ਜੀ, ਸਾਰੇ ਅਸੀਂ ਆਪਣਾ ਸਾਰੇ ਅੱਜ ਅਸੀਂ ਸਾਲਾਸਰ ਚੱਲੇ ਹਾਂ। ਤੇ ਇਹ ਤੁਸੀਂ ਸਾਰੀਆਂ ਤਸਵੀਰਾਂ ਦੇਖ ਲਓ। ਮਾਸਟਰ ਜੀ ਦਾ ਜਿਹੜਾ ਅੱਜ ਤੁਸੀਂ ਇਸ ਨੂੰ ਚਾਲ ਕਿਹੋ ਜਿਹੀ ਹੈ ਦੇਖੋ ਤੁਸੀਂ ਵੀ ਕਿਹੋ ਜਿਹੀ ਚਾਲ ਦੇ ਨਾਲ ਚੱਲਦੇ ਹੋਏ ਨਜ਼ਾਰੇ ਦੇ ਆ।
ਬਿਲਕੁਲ ਮਿਰਜ਼ੇ ਵਾਲੀ, ਮਿਰਜ਼ੇ ਵਾਲੀ, ਮਿਰਜ਼ੇ ਵਾਲੀ।
ਮਿਰਜ਼ੇ ਵਾਲੀ ਚਾਲ ਦਿਖਾਈ ਦੇ ਰਹੀ ਹੈ, ਭੱਟ ਸਾਹਿਬ ਕਹਿੰਦੇ ਮਿਰਜ਼ੇ ਵਾਲੀ ਚਾਲ ਹੈ ਇਹਨਾਂ ਦੀ। ਤੇ ਅਗਲੇ ਬਲੌਗ 'ਚ ਫਿਰ ਮਿਲਾਂਗੇ।